ਤੁਸੀਂ ਇਨਕੁਆਇਰੀ ਕੀਤੀ ਜੀ 872 ਦੀ ਜਿਹੜੀ ਨਵੀਂ ਕਿਸਮ ਆਈ ਹੈ?
872 ਦੀ ਇਨਕੁਆਇਰੀ ਕਰੀ ਹੈ ਜੀ, ਪਿਛਲੇ ਸਾਲ ਟ੍ਰਾਇਲ ਵੀ ਲੱਗੇ ਸੀ, ਠੀਕ ਹੈ, ਤੇ ਕਾਫੀ ਅੱਛੀ ਜਿਹੜੀ ਕਿਸਮ ਹੈ ਨੇ PAU ਨੇ ਤਿਆਰ ਕੀਤੀ ਹੈ।
ਸਰਕਾਰ ਤਾਂ ਕਹਿੰਦੀ ਹੈ ਕਿ ਗੱਠਾ ਬੰਨ੍ਹ ਕੇ ਤੁਸੀਂ ਫੈਕਟਰੀਆਂ ਵਾਲਿਆਂ ਨੂੰ ਦੇ ਦਿਓ, ਇਹ ਗਲਤ ਹੈ ਕਿਆ?
ਹਾਂ, ਜ਼ਮੀਨ ਲਈ ਗਲਤ ਆ ਜੀ ਇਹ। ਹਾਂ, ਜੇ ਅਸੀਂ ਪਰਾਲੀ ਜ਼ਮੀਨ ਦੇ ਵਿੱਚ ਵਾਹੁੰਦੇ ਆ ਤਾਂ ਉਹਦੇ ਨਾਲ ਕਾਰਬਨ ਮਾਦਾ ਜ਼ਮੀਨ 'ਚ ਵਾਧਾ, ਜਿਹੜਾ ਕਿ ਪੰਜਾਬ ਦਾ ਖਤਮ ਹੋ ਚੁੱਕਿਆ।
ਖਾਦਾਂ ਦਾ ਜਿਹੜਾ ਬੋਝ ਜ਼ਿਆਦਾ ਪੈ ਜਾਂਦਾ, ਉਹਦੇ ਤੇ ਪੈਸਾ ਬਹੁਤ ਖਰਚ ਹੁੰਦਾ, ਇਹਦੀ ਸਾਂਭ ਸੰਭਾਲ ਕਿਸ ਤਰ੍ਹਾਂ ਹੋਏਗੀ?
ਜਿਹੜੀਆਂ ਹੁਣ ਇਹ ਵੈਰਾਈਟੀਆਂ ਆ ਰਹੀਆਂ, ਜਿਹੜਾ ਹਾਈਐਸਟ ਝਾੜ ਵਾਲੀਆਂ ਵੈਰਾਈਟੀਆਂ ਜੀ ਇਹ, ਠੀਕ ਹੈ। ਜੇ ਹਾਈਐਸਟ ਝਾੜ ਆਪਾਂ ਲੈਣਾ ਹੈ ਤਾਂ ਉਹਦੇ ਵਾਸਤੇ ਆਲਮੋਸਟ ਉਹਨੂੰ ਡੇਢ ਹੀ ਖਾਦ ਪੈਣੀ ਪੈਣੀ ਹੈ।
ਅਸੀਂ MP ਵਗੈਰਾ ਜਾਂਦੇ ਹਾਂ, ਗੁਜਰਾਤ ਜਾਂਦੇ ਹਾਂ, ਹੁਣ ਵੀ ਜਾ ਰਹੇ ਹਾਂ ਉੱਥੇ। ਉੱਥੇ ਆਰਗੈਨਿਕ ਮੈਟਰ ਜ਼ਮੀਨਾਂ ਦੇ ਵਿੱਚ ਬਹੁਤ ਆ, ਜਿਹੜਾ ਕਿ ਪੰਜਾਬ 'ਚ ਘਟ ਗਿਆ। ਅਸੀਂ ਉਹ ਵਧਾਉਣਾ ਚਾਹੁੰਦੇ ਹਾਂ।
ਅੱਛਾ, ਬੀਜ ਇਹਦਾ ਜਿਹੜਾ ਦੱਸਿਆ ਕਿ ਮਹਿੰਗਾ ਹੈ, ਫਿਰ ਉਹ ਅੱਧੇ ਕਿੱਲੇ ਦਾ ਜੇ ਝਾੜ ਆਪਾਂ ਨੂੰ ਵੱਧ ਮਿਲ ਵੀ ਗਿਆ, ਅੱਧਾ ਕੁਇੰਟਲ ਮਾਫ ਕਰਨਾ ਵੱਧ ਮਿਲ ਵੀ ਗਿਆ, ਤਾਂ ਉਹ ਖਾਦਾਂ ਦੇ ਵਿੱਚ ਪੂਰਾ ਹੋ ਜਾਣਾ ਤੇ ਕਿਸਮ ਮਹਿੰਗੀ ਹੈ।
ਹੁਣ ਯੂਨੀਵਰਸਿਟੀ ਤੋਂ ਬੀਜ ਬੀਜੇ ਹੋਏ ਆ ਸਾਰੇ। ਪੀਰ 128 ਮੇਰਾ ਖਤਮ ਹੋ ਗਿਆ, ਬੌਣਾ ਰੋਗ ਆ ਗਿਆ। 131 ਲਾਇਆ ਸੀ, ਉਹ ਬੌਣਾ ਰੋਗ ਹੋ ਗਿਆ।
ਜੇ ਯੂਰੀਆ ਵੱਧ ਪਾਉਂਦੇ ਆ ਜਾਂ ਡਾਈ ਪਾਉਂਦੇ ਆ, DAP phosphorus, ਉਹ ਵਧਾਈ ਵਧੀ ਜਾਂਦੀ ਹੈ ਹਰੇਕ ਵਾਰੀ, ਤੇ ਉਹਨੂੰ ਘਟਾਉਣ ਦੀ ਖਾਤਰ, ਜਿਵੇਂ ਆਰਗੈਨਿਕ ਮੈਟਰ ਨੂੰ ਵਧਾਉਣ ਦੀ ਖਾਤਰ ਕਾਰਬਨ ਮੈਟਰ ਨੂੰ ਕਿਵੇਂ ਵਧੂਗਾ ਖੇਤਾਂ ਦੇ ਵਿੱਚ, ਉਹਦੇ ਬਾਰੇ ਜਾਣਕਾਰੀ ਲੈਣ ਲਈ।
ਪੁਰਾਣੇ ਬੀਜ ਤੁਸੀਂ ਬੀਜਦੇ ਆ ਰਹੇ ਹੋ, ਉਹਨੂੰ ਛੱਡ ਕੇ ਨਵੇਂ ਦੀ ਜਿਹੜੀ ਹੈ ਬਿਜਾਈ ਕਰੋਗੇ ਜਾਂ ਹਲੇ ਇਹਨੂੰ ਟ੍ਰਾਇਲ ਬੇਸਿਸ ਤੇ ਲਓਗੇ?
ਨਹੀਂ, ਹੱਲੇ ਤਾਂ ਇੱਕ ਇੱਕ ਏਕੜ ਹੀ ਬੀਜਾਂਗੇ ਜੀ।
ਹਾਂ, ਟ੍ਰਾਇਲ ਤੇ ਹੀ ਲਓਗੇ?
ਟ੍ਰਾਇਲ ਬੇਸਿਸ ਹੀ।
ਪੰਜਾਬ ਦਾ ਸਭ ਤੋਂ ਵੱਡਾ ਕਿਸਾਨ ਮੇਲਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਸ਼ੁਰੂ ਹੋ ਚੁੱਕਾ ਹੈਗਾ, ਜਿੱਥੇ ਕਿਸਾਨ ਨਵੀਆਂ ਕਿਸਮਾਂ ਅਤੇ ਨਵੀਆਂ ਤਕਨੀਕਾਂ ਤੋਂ ਜਾਣੂ ਹੋਣ ਲਈ ਪਹੁੰਚ ਰਹੇ ਨੇ ਔਰ ਸਭ ਤੋਂ ਬੜਾ ਖਿੱਚ ਦਾ ਕੇਂਦਰ ਜਿਹੜਾ ਹੈਗਾ ਉਹ ਇਹ ਸਟਾਲ ਬਣਿਆ ਹੋਇਆ ਹੈ, ਜਿੱਥੇ ਪੰਜਾਬ ਯੂਨੀਵਰਸਿਟੀ ਵੱਲੋਂ ਇੱਕ ਕਣਕ ਦੀ ਨਵੀਂ ਕਿਸਮ ਜਿਹੜੀ ਹੈ ਲਾਂਚ ਕੀਤੀ ਗਈ ਹੈਗੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਕਿਸਾਨ ਇਸ ਦੇ ਬਾਰੇ ਔਰ ਇਸ ਬੀਜ ਦੇ ਬਾਰੇ ਕਾਫੀ ਜ਼ਿਆਦਾ ਇਨਕੁਆਰੀ ਕਰ ਰਹੇ ਨੇ। ਕਾਰਨ ਇਹ ਹੈ ਕਿ ਕਣਕ ਦੇ ਇਸ ਬੀਜ ਦੇ ਨਾਲ ਜਿੱਥੇ ਝਾੜ ਵੱਧ ਮਿਲੇਗਾ, ਉੱਥੇ ਹੀ ਕਿਸਾਨਾਂ ਨੂੰ ਇਸ ਦਾ ਲਾਹਾ ਵੀ ਬਹੁਤ ਜ਼ਿਆਦਾ ਮਿਲੇਗਾ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਲਗਾਤਾਰ ਜਿਹੜੇ ਆ ਕਣਕ ਦੇ ਇਸ ਬੀਜ ਦੀ ਇਨਕੁਆਰੀ ਲੈਂਦੇ ਹੋਏ ਨਜ਼ਰ ਆ ਰਹੇ ਨੇ ਔਰ ਨਵੀਂ ਕਿਸਮ ਜਿਹੜੀ ਡਿਵੈਲਪ ਕੀਤੀ ਗਈ ਹੈ, ਇਹਦੀ ਕੀ ਖਾਸੀਅਤ ਹੋਏਗੀ ਔਰ PBW 872 ਇਹ ਕਿਸਮ ਦਾ ਨਾਮ ਰੱਖਿਆ ਗਿਆ ਹੈਗਾ। ਇਹ ਤੁਹਾਨੂੰ ਦਿਖਾ ਦਈਏ ਕਿ ਇਹ ਕਿਸਮ ਹੈ, ਇਹ ਜਿਹੜਾ ਨਵਾਂ ਸੀਡ ਤਿਆਰ ਕੀਤਾ ਗਿਆ ਹੈਗਾ PBW 872। ਦੱਸਿਆ ਜਾ ਰਿਹਾ ਹੈ ਕਿ ਅੱਧਾ ਕੁਇੰਟਲ ਝਾੜ ਇਹਦੇ ਨਾਲ ਵੱਧ ਮਿਲੇਗਾ ਕਿਸਾਨਾਂ ਨੂੰ ਔਰ 3 ਤੋਂ 4 ਦਿਨ ਜਿਹੜੇ ਨੇ ਉਹ ਬੇਸ਼ੱਕ ਜ਼ਿਆਦਾ ਲੱਗਣਗੇ, ਪਰ ਅੱਧੇ ਕੁਇੰਟਲ ਝਾੜ ਦਾ ਜਿਹੜਾ ਹੈ ਉਹ ਲਾਹਾ ਮਿਲੇਗਾ। ਗੱਲਬਾਤ ਕਰ ਲੈਂਦੇ ਆ।
ਇੱਥੇ ਤੁਸੀਂ ਦੇਖੋ ਕਿ ਕਿਸਾਨ ਵੀਰ ਲਗਾਤਾਰ ਇਨਕੁਆਇਰੀ ਕਰ ਰਹੇ ਹੈ। ਸਰ, ਨਵੀਂ ਕਿਸਮ ਜਿਹੜੀ ਹੈ 872 ਡਿਵੈਲਪ ਕੀਤੀ ਗਈ ਹੈਗੀ ਹੈ, ਕੀ ਜਾਣਕਾਰੀ ਹੈ?
PBW 872।
ਬਾਕੀ ਜਿਹੜੀ ਤੁਸੀਂ ਗੱਲਾਂ ਕਰੀ ਜਾਂਦੇ ਸੀ ਵੀ ਇਹਨੂੰ ਗਰਮੀ ਜਾਂ ਕੋਈ ਠੰਡ, ਇਹ ਜਿਵੇਂ ਆਪਾਂ ਦੇਖਦੇ ਹਾਂ ਮਾਰਚ ਦਾ ਮਹੀਨਾ ਜਿਹੜਾ ਕਣਕ ਵਾਸਤੇ ਬਹੁਤ ਜ਼ਰੂਰੀ ਮਹੀਨਾ ਹੁੰਦਾ ਹੈ, ਉਦੋਂ ਜੇ ਟੈਂਪਰੇਚਰ ਲੋ ਰਵੇ ਤਾਂ ਉਧਰ ਸਾਰੀਆਂ ਵੈਰਾਈਟੀਆਂ ਲਈ ਠੀਕ ਹੈ, ਤੇ ਜੇ ਟੈਂਪਰੇਚਰ ਹਾਈ ਹੁੰਦਾ ਹੈ, ਠੀਕ ਹੈ, ਤਾਂ ਉਹਦੇ ਫਿਰ ਕੁਛ ਚੁਣਿੰਦੀਆਂ ਵੈਰਾਈਟੀਆਂ ਜਿਵੇਂ PBW 872 ਹੈ, ਇਹ ਬੜੀ ਵੀਟ ਹੌਟ ਟੋਲਰੈਂਟ ਵੈਰਾਈਟੀ ਹੈ, ਗਰਮੀ ਨੂੰ ਸਹਾਰਦੀ ਹੈ। ਬਾਕੀ ਜਿਹੜਾ ਮੌਕੇ ਤੇ ਜਿਹੜਾ ਇਹਨੂੰ ਨਿਊਟ੍ਰੀਸ਼ਨ ਦੀ ਜਿਹੜੀ ਵੈਲਿਊ ਇਹਦੀ ਜ਼ਿਆਦਾ ਪੂਰੀ ਕਰੋ, ਜਿਵੇਂ NPK ਵਗੈਰਾ ਹੋ ਗਿਆ, ਠੀਕ ਹੈ, ਉਹਦੀਆਂ ਇੱਕ ਦੋ ਸਪਰੇਆਂ ਤੇ ਜ਼ਰੂਰੀ ਹੈ।
ਅੱਛਾ, ਇਹਦੇ ਨਾਲ ਕਿਸਾਨਾਂ ਨੂੰ ਸਭ ਤੋਂ ਜ਼ਿਆਦਾ ਬੋਝ ਹੁੰਦਾ ਹੈਗਾ ਨਾ ਕਿ ਖਾਦਾਂ ਦਾ ਜਿਹੜਾ ਬੋਝ ਜ਼ਿਆਦਾ ਪੈ ਜਾਂਦਾ, ਉਹਦੇ ਤੇ ਪੈਸਾ ਬਹੁਤ ਖਰਚ ਹੁੰਦਾ। ਇਹਦੀ ਸਾਂਭ ਸੰਭਾਲ ਕਿਸ ਤਰ੍ਹਾਂ ਹੋਏਗੀ? ਕੋਈ ਖਾਸ ਹੈ, ਕੀ ਇਨਕੁਆਇਰੀ ਹੈ?
ਦੇਖੋ, ਜਿਹੜੀਆਂ ਹੁਣ ਇਹ ਵੈਰਾਈਟੀਆਂ ਆ ਰਹੀਆਂ, ਜਿਹੜਾ ਹਾਈਐਸਟ ਝਾੜ ਵਾਲੀਆਂ ਵੈਰਾਈਟੀਆਂ ਜੀ ਇਹ, ਠੀਕ ਹੈ, ਜੇ ਹਾਈਐਸਟ ਝਾੜ ਆਪਾਂ ਲੈਣਾ ਹੈ ਤਾਂ ਉਹਦੇ ਵਾਸਤੇ ਖਰਚਾ ਵਧੇਗਾ, ਹਾਂ।
ਮਤਲਬ ਖਰਚਾ ਤਾਂ ਵਧੇਗਾ। ਤੇ ਅੱਧਾ ਕੁਇੰਟਲ ਦਾ ਲਾਹਾ ਮਿਲੇਗਾ ਜਾਂ ਖਾਦਾਂ 'ਚ ਹੀ ਪੂਰਾ ਹੋ ਜਾਏਗਾ?
ਨਹੀਂ, ਇਹ ਅੱਧਾ ਕੁਆਂਟਲ ਦਾ ਦੇਖੋ ਵੈਸੇ ਨੋਰਮਲ ਗੱਲਾਂ ਹੈ, ਅੱਧੇ ਕੁਆਂਟਲ ਵਾਲੀ ਕੋਈ ਗੱਲ ਨਹੀਂ। ਇਹਦਾ ਕੋਈ 2-3 ਕੁਆਂਟਲ ਝਾੜ ਇਹਦਾ 826 ਨਾਲੋਂ ਵੱਧ ਆਊਗਾ, ਜਿਹੜਾ ਸਹੀ ਟਾਈਮ ਤੇ ਬੰਦਾ ਇਹਨੂੰ ਜਿਹੜਾ ਸੋਇੰਗ ਕਰ ਗਿਆ ਨਾ ਤੇ ਖਾਦ ਜਿਹੜੀ ਪਾ ਗਿਆ ਤੇ ਇਹਦਾ ਝਾੜ ਵਧਣਾ ਹੀ ਵਧਣਾ।
ਅੱਛਾ, ਖਾਦ ਦੇ ਉੱਤੇ ਡਿਪੈਂਡ ਕਰੇਗਾ ਜਾਂ ਬੀਜ ਦੇ ਉੱਤੇ? ਬੀਜ ਤਾਂ ਕਹਿੰਦੇ ਓਨਾ ਹੀ ਪੈਣਾ ਜਿੰਨਾ ਬਾਕੀ ਦੀਆਂ ਕਿਸਮਾਂ ਤੇ ਪੈਂਦਾ।
ਨਹੀਂ, ਐ ਨਹੀਂ ਹੁੰਦਾ ਜੀ, ਤੁਸੀਂ ਦੋ ਰੋਟੀਆਂ ਖਾਂਦੇ, ਮੈਂ ਪੰਜ ਰੋਟੀਆਂ ਖਾਂਦਾ ਜੀ, ਠੀਕ ਹੈ ਨਾ, ਉਸ ਚੀਜ਼ ਦਾ ਤਾਂ ਫਰਕ ਹੈ ਨਾ ਜੀ। ਤੁਹਾਨੂੰ ਦੋ ਰੋਟੀਆਂ ਨਾਲ ਖੁਰਾਕ ਉਨੀ ਮਿਲੂ, ਮੈਨੂੰ ਪੰਜਾਂ ਨਾਲ ਉਨੀ ਮਿਲਣੀ ਹੈ, ਠੀਕ ਹੈ। ਜਿਹੜਾ 872 ਹੈ ਇਹਦੀ ਤੇ 826 ਹੈ, 826 ਨਾਲ ਉਹਦਾ ਗ੍ਰੇਨ weight ਜ਼ਿਆਦਾ ਹੈ, ਉਹਦੀ ਵੱਲੀ ਵੇਖਣ 'ਚ ਛੋਟੀ ਲੱਗੂਗੀ ਪਰ ਉਹਦਾ ਜਿਹੜਾ ਦਾਣਿਆਂ ਦਾ ਵਜ਼ਨ ਬਹੁਤ ਜ਼ਿਆਦਾ।
ਠੀਕ ਹੈ, ਤੇ ਮਤਲਬ ਹੁਣ ਅਗਰ ਕਿਸਾਨਾਂ ਨੂੰ ਆਪਾਂ ਪੁੱਛੀਏ ਤਾਂ ਕੀ ਨਵੀਂ ਕਿਸਮ ਦੇ ਵਿੱਚ ਇੰਟਰਸਟ ਰੱਖਣਗੇ ਜਾਂ ਫਿਰ ਜਿਹੜੀ ਲਗਾ ਰਹੇ ਹੈ ਉਹ ਉਹਦੇ ਨਾਲ ਹੀ ਜਾਣਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਇਹ ਗੱਲ ਦੱਸਦਾ ਵੀ ਜਿਹੜੀਆਂ ਪ੍ਰੋਪਰ ਤੁਸੀਂ ਵੈਰਾਈਟੀਆਂ ਪਹਿਲਾਂ ਲਾਈ ਜਾਂਦੇ ਹੋ, ਵੱਧ ਤੋਂ ਵੱਧ ਰਕਬੇ 'ਚ ਉਹੀ ਲਾਓ। ਜਿਹੜੀ ਨਵੀਂ ਵੈਰਾਈਟੀ ਹੈ ਉਹਦਾ ਕੋਈ ਕਿੱਲਾ 2 ਕਿੱਲੇ ਟਰਾਇਲ ਕਰਕੇ ਦੇਖੋ, ਜੇ ਤੁਹਾਨੂੰ ਉਹਦੀ ਸਹੀ ਰਹਿੰਦੀ ਹੈ, ਕਿਉਂਕਿ 2500 ਰੁਪਏ ਦਾ ਬੈਗ ਦੇ ਰਹੀ ਹੈ ਯੂਨੀਵਰਸਿਟੀ, ਠੀਕ ਹੈ ਨਾ, ਬੀਜ ਵੀ ਕਾਫੀ ਮਹਿੰਗਾ ਹੈ, ਕਿੱਲਾ 2 ਕਿੱਲੇ ਲਾਓ ਤੇ ਆਪਦਾ ਉਹਦਾ ਝਾੜ ਦੇਖੋ, ਜੇ ਆਉਂਦਾ ਤਾਂ ਅਗਲੇ ਸਾਲ ਆਪਦਾ ਬੀਜ ਰੱਖ ਕੇ ਵਧਾ ਲਓ।
ਅੱਛਾ, ਬੀਜ ਇਹਦਾ ਮਹਿੰਗਾ ਹੈ, ਬਾਕੀ ਕਿਸਮਾਂ ਨਾਲੋਂ ਮਹਿੰਗਾ ਹੈ?
ਹਾਂ, ਮਹਿੰਗਾ ਜੀ।
ਅੱਛਾ, ਇਹ ਇੱਕ ਬਹੁਤ ਖਾਸ ਗੱਲ ਹੈ ਕਿ ਬੀਜ ਇਹਦਾ ਮਹਿੰਗਾ ਹੈਗਾ। ਅੱਛਾ, ਬੀਜ ਇਹਦਾ ਜਿਹੜਾ ਦੱਸਿਆ ਕਿ ਮਹਿੰਗਾ, ਫਿਰ ਉਹ ਅੱਧੇ ਕਿੱਲੇ ਦਾ ਜੇ ਝਾੜ ਆਪਾਂ ਨੂੰ ਵੱਧ ਮਿਲ ਵੀ ਗਿਆ, ਅੱਧਾ ਕੁਇੰਟਲ ਮਾਫ ਕਰਨਾ ਵੱਧ ਮਿਲ ਵੀ ਗਿਆ, ਤਾਂ ਉਹ ਖਾਦਾਂ ਦੇ ਵਿੱਚ ਪੂਰਾ ਹੋ ਜਾਣਾ ਤੇ ਕਿਸਮ ਮਹਿੰਗੀ ਹੈ।
ਸਰ ਚਲੋ ਕਣਕ ਦੇ ਬਾਰੇ ਤੁਹਾਨੂੰ ਦੱਸੇ ਦਿਆ ਸਰ ਜੀ ਨੇ, ਜਿਹੜੀ ਸਾਡੀ ਸਭ ਤੋਂ ਬੜੀ ਸਮੱਸਿਆ ਹੈ, ਹੁਣ ਯੂਨੀਵਰਸਿਟੀ ਤੋਂ ਬੀਜ ਬੀਜੇ ਹੋਏ ਆ ਸਾਰੇ। ਪੀਰ 128 ਮੇਰਾ ਖਤਮ ਹੋ ਗਿਆ, ਬੌਣਾ ਰੋਗ ਆ ਗਿਆ। 131 ਲਾਇਆ ਸੀ, ਉਹ ਬੌਣਾ ਰੋਗ ਹੋ ਗਿਆ। 132 ਲਿਆ ਤਾਂ ਉਹਨੂੰ ਹਲਦੀ ਰੋਗ ਪੈ ਗਿਆ। ਠੀਕ ਹੈ ਜੀ, ਸਾਰੇ ਯੂਨੀਵਰਸਿਟੀ ਦੇ ਬੀਜ ਲਾਏ ਪਿਆ। ਮੇਰੇ 12 ਏਕੜ ਜ਼ਮੀਨ ਸੀ ਜਿਹੜੀ ਠੇਕੇ 'ਤੇ ਲਈ ਵੀ ਸੀ, 20,000 ਖਰਚਾ ਹੋ ਗਿਆ, 63 64,000 ਠੇਕਾ ਹੋ ਗਿਆ। ਠੀਕ ਹੈ ਜੀ, ਉਹ ਜ਼ਮੀਨ ਅੱਜ ਸਾਡੀ ਵਾਹਣਯੋਗ ਜ਼ਮੀਨ ਹੋਈ ਵੀ ਆ। ਉਹ ਜਿਹੜੀ ਅਸੀਂ ਜ਼ਿਲ੍ਹਾ ਫਤਿਹਗੜ੍ਹ ਆ ਮੇਰਾ, ਠੀਕ ਹੈ ਜੀ, ਪਿੰਡ ਮਾਮਦੀਪੁਰ ਪੈਂਦਾ ਸਾਡਾ ਜ਼ਿਲ੍ਹਾ ਫਤਿਹਗੜ੍ਹ 'ਚ ਲਾਸਟ 'ਚ। ਪਰ ਦੁੱਖ ਦੀ ਗੱਲ ਇਹ ਹੈ, ਯੂਨੀਵਰਸਿਟੀ ਜਦੋਂ ਇਹਨਾਂ ਇੰਨੀਆਂ ਤਨਖਾਹਾਂ ਲੈ ਕੇ ਇਹਨਾਂ ਦੇ ਬੀਜ ਅਸੀਂ ਬੀਜ ਰਹੇ ਆ, ਉਹੀ ਵੀ ਖਤਮ ਹੋ ਰਿਹਾ ਸਾਰੇ। ਜਿਹੜੇ ਪ੍ਰਾਈਵੇਟ ਬੀਜ ਦੂਸਰੇ ਆਪਣੇ PR sorry 100 ਮਤਲਬ ਪ੍ਰਾਈਵੇਟ ਬੀਜ ਨਾ ਜਿਹੜੇ ਜਿਵੇਂ 100 ਜਿਹੜਾ ਬੀਜ ਪ੍ਰਾਈਵੇਟ ਹੈਗਾ ਸੀ 110, ਠੀਕ ਹੈ ਜੀ, ਉਹ ਯੂਨੀਵਰਸਿਟੀ ਦਾ ਬੀਜ ਨਹੀਂ, ਉਹ ਕਾਮਯਾਬ ਆ, ਠੀਕ ਹੈ ਜੀ। ਅਤੇ ਜਿਹੜਾ ਯੂਨੀਵਰਸਿਟੀ ਦਾ ਬੀਜ ਆ ਸਾਨੂੰ ਉਹਨਾਂ ਨੇ ਡੋਬਿਆ। ਹੁਣ ਅਸੀਂ ਕਹਿੰਦੇ ਇਹ ਬੇਨਤੀ ਕਰਦੇ ਤੁਹਾਡੇ ਚੈਨਲ ਥਰੂ ਵੀ ਯੂਨੀਵਰਸਿਟੀ ਤੱਕ ਤੁਹਾਡੀ ਖਬਰ ਸਾਡੀ ਪਹੁੰਚਾਈ ਜਾਵੇ। ਸਾਡੇ ਤਾਂ ਆਉਣ ਨੂੰ ਵੀ ਜੀਅ ਨਹੀਂ ਕਰਦਾ ਉਰੇ। ਅਸੀਂ ਆਹੀ ਸਿਰਫ ਤੁਹਾਡੇ ਥਰੂ ਵੀ ਚਲੋ ਚੈਨਲ ਭਰਾ ਮਿਲਾਂਗੇ, ਇਹਨਾਂ ਨੂੰ ਬੇਨਤੀ ਕਰਦੇ ਹਾਂ। ਊਂ ਤਾਂ ਸਾਨੂੰ ਗੱਲ ਕਰਨ ਨਹੀਂ ਦਿੰਦੇ, ਪਰ ਚਲੋ ਸਮਾਂ ਘੱਟ ਆ ਜੀ। ਅਤੇ ਸਾਡੇ ਯੂਨੀਵਰਸਿਟੀ ਵਾਲੇ ਬੀਜ ਫੇਰ ਮੈਂ ਦੁਬਾਰਾ ਤੁਹਾਨੂੰ ਦੱਸ ਦਿਆਂ, 128 ਲਾਇਆ ਵਾ ਮੇਰਾ, 4 ਕਿੱਲੇ 128, 4-5 ਕਿੱਲੇ ਲਾਏ ਤੇ 131 ਦੇ, ਠੀਕ ਹੈ, 3-4 ਕਿੱਲੇ ਮੈਂ ਲਾਏ ਤੇ 132 ਦੇ। ਅਤੇ ਇਹ ਬੀਜ ਮੇਰਾ 12 ਕਿੱਲੇ ਏਕੜ 'ਚ ਘਾਹ, ਉਹਨੂੰ ਮੈਂ ਆਪਣੇ ਪ੍ਰਭੂ ਜੀ ਸਾਡੇ ਖੇਤੀਬਾੜੀ ਅਤੇ ਉੱਥੇ ਬਹਿੰਦੇ ਆ ਫਤਿਹਗੜ੍ਹ ਸਾਹਿਬ, ਉਹਨਾਂ ਨੂੰ ਮੈਂ ਦਿਖਾਇਆ ਜੀ, ਬਾਂਹ ਚੋਗ ਹੋਈ ਵੀ ਆ, ਉਹ ਕਹਿੰਦਾ ਠੀਕ ਆ ਫੋਟੋਆਂ ਖਿੱਚ ਲਓ, ਅਤੇ ਉਹ ਜ਼ਮੀਨ ਬਾਂਹ ਚੋਗ ਹੋਈ ਸਾਰੀ।
ਬਿਲਕੁਲ। ਇੱਥੇ
ਸਾਡੀ ਖਬਰ ਪਹੁੰਚਾਈ ਜਾਵੇ ਉਹਨਾਂ ਡਾਕਟਰਾਂ ਤੱਕ ਵੀ ਜਾਂ ਯੂਨੀਵਰਸਿਟੀ ਜਾਂ ਬੀਜਾਂ ਨੂੰ ਕਿਉਂ ਲਾਂਚ ਕਰਦੇ, ਕਿਉਂ ਕੱਢਦੇ ਆ ਬੀਜਾਂ ਨੂੰ।
ਅੱਛਾ, ਇੱਥੇ ਇੱਕ ਹੋਰ ਜਿਹੜੀ ਸਮੱਸਿਆ ਕਿਸਾਨ ਡਿਸਕਸ ਕਰਦੇ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਕਿ ਕਿਸਾਨਾਂ ਨੂੰ ਇਹ ਜਿਹੜੀ ਦਿੱਕਤ ਆ ਰਹੀ ਹੈ ਕਿ ਜਦੋਂ ਬੀਜ ਹੀ ਨਹੀਂ ਮਿਲਦੇ ਤਾਂ ਫਿਰ ਉਹ ਬੀਜ ਲੈਣਗੇ ਕਿੱਥੋਂ, ਔਰ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪ੍ਰਾਈਵੇਟ ਬੀਜਾਂ ਤੱਕ ਪਹੁੰਚ ਕਰਨੀ ਪੈਂਦੀ ਹੈ। ਇੱਥੇ ਗੱਲਬਾਤ ਕਰ ਲੈਂਦੇ ਹਾਂ ਕਿਸਾਨਾਂ ਨਾਲ ਜਿਹੜੇ ਇਨਕੁਆਇਰੀ ਕਰ ਰਹੇ ਹੈ, ਔਰ ਜਿਹੜੇ ਯੂਨੀਵਰਸਿਟੀ ਦੇ ਮਾਹਿਰ ਹੈ ਉਹਨਾਂ ਨੂੰ ਵੀ ਪੁੱਛ ਲੈਂਦੇ ਹਾਂ। ਅੱਛਾ ਸਰ, ਇਹ ਬੀਜ ਦੀ ਜਿਹੜੀ ਕੀਮਤ ਹੈ, ਕਹਿ ਰਹੇ ਕਿ ਜ਼ਿਆਦਾ ਹੈ ਬਾਕੀ ਕਿਸਮਾਂ ਨਾਲੋਂ?
ਦੇਖੋ ਜੀ, ਪਹਿਲੀ ਵਾਰ ਕਿਸਮ ਦੇ ਰਹੇ ਹਾਂ ਤਾਂ ਹਲਕਾ ਬੀਜ ਦਾ ਵੀ ਰੇਟ ਵੱਧ ਹੁੰਦਾ, ਬਹੁਤ ਜ਼ਿਆਦਾ ਤਾਂ ਨਹੀਂ ਰੱਖੀ ਹੋਈ, ਜਿਹੜੀ ਯੂਨੀਵਰਸਿਟੀ ਨੇ ਰੱਖੀ ਆ ਤਾਂ ਉਹੀ ਦੇਣੀ ਆ।
ਲੌਜਿੰਗ ਉਦੋਂ ਹੋਊਗੀ ਪਾਣੀ ਭਰ ਕੇ ਲਾਉਂਗੇ ਬਾਅਦ ਚ।
ਇੱਥੇ ਜਿਹੜੇ
ਇੱਕ ਕਿੱਲੇ ਨੂੰ ਤੁਸੀਂ 8 ਕਨਾਲਾਂ 'ਚ ਵੰਡ ਲਿਓ, ਪਤਲਾ ਪਾਣੀ ਲੱਗੂਗਾ, ਲੌਜਿੰਗ ਨਹੀਂ ਹੋਊਗੀ। ਠੀਕ ਹੈ ਜੀ।
ਅੱਛਾ, ਬਿਲਕੁਲ, ਇੱਥੇ ਕਿਸਾਨਾਂ ਨੂੰ ਜਿਹੜੀ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ। ਤੁਸੀਂ ਵੀ ਨਵੇਂ ਬੀਜ ਦੀ ਇਨਕੁਆਇਰੀ ਲਿੱਤੀ ਹੈ?
ਹਾਂ, ਨਵੀਂ ਬੀਜ ਦੀ ਇੱਕ ਵਾਰੀ ਲਿੱਤੀ ਹੈ ਜੀ।
ਕੀ ਕੀ ਇਨਫੋਰਮੇਸ਼ਨ ਮਿਲੀ ਹੈਗੀ ਹੈ?
ਨਾ ਵੀ ਅੱਛਾ ਜੀ, ਪਹਿਲੇ ਨਾਲੋਂ ਬੈਟਰ ਹੈ।
ਪਰ ਮਹਿੰਗਾ
ਈਲਡ ਬੜਾ ਮਹਿੰਗਾ। ਨਹੀਂ, ਸੀਡ ਤਾਂ ਦੇਖੋ ਪਹਿਲੇ ਸਾਲ ਤਾਂ ਇੰਨਾ ਮਹਿੰਗਾ ਹੀ ਮਿਲੇਗਾ ਜੀ। ਸੀਡ ਤਾਂ ਬੜਾ ਥੋੜੀ ਮਾਤਰਾ 'ਚ ਬਣਿਆ ਹੁੰਦਾ ਹੈ ਤੇ ਉਹ ਇਸ ਕਰਕੇ ਥੋੜਾ ਹੀ ਮਿਲਦਾ।
ਅੱਛਾ, ਜਿਹੜੇ ਪੁਰਾਣੇ ਬੀਜ ਤੁਸੀਂ ਬੀਜਦੇ ਆ ਰਹੇ ਹੋ, ਉਹਨੂੰ ਛੱਡ ਕੇ ਨਵੇਂ ਦੀ ਜਿਹੜੀ ਹੈ ਬਿਜਾਈ ਕਰੋਗੇ ਜਾਂ ਹਲੇ ਇਹਨੂੰ ਟ੍ਰਾਇਲ ਬੇਸਿਸ ਤੇ ਲਓਗੇ?
ਨਹੀਂ, ਹੱਲੇ ਤਾਂ ਇੱਕ ਇੱਕ ਏਕੜ ਹੀ ਬੀਜਾਂਗੇ ਜੀ।
ਹਾਂ, ਟ੍ਰਾਇਲ ਤੇ ਹੀ ਲਓਗੇ।
ਟ੍ਰਾਇਲ ਬੇਸਿਸ ਹੀ ਹੈ, ਫਿਰ ਆਪਦਾ ਸੀਡ ਤਿਆਰ ਹੋਊਗਾ, ਫਿਰ ਅਗਲੇ ਸਾਲ ਮਲਟੀਪਲਾਈ ਕਰਾਂਗੇ ਜੀ।
ਅੱਛਾ, ਫਿਲਹਾਲ ਕਿਹੜਾ ਤੁਸੀਂ ਸੀਡ ਇਸਤੇਮਾਲ ਕਰਦੇ ਹੋ?
826।
826, ਉਹਦਾ ਕੀ ਰਿਜ਼ਲਟ ਹੈਗਾ?
ਅੱਛਾ ਰਿਜ਼ਲਟ ਹੈਗਾ।
ਬਹੁਤ ਰਿਜ਼ਲਟ ਅੱਛਾ। ਉਹਦੇ ਨਾਲ ਉਹਦਾ ਝਾੜ ਕਿੰਨਾ ਹੈ?
ਉਹਦੇ ਨਾਲੋਂ ਬੈਟਰ ਦੱਸ ਰਹੇ ਆ।
ਇਹ ਨਾ ਅੱਧਾ ਕੁਇੰਟਲ ਝਾੜ ਵੱਧ ਆਏਗਾ?
ਹਾਂ, ਅੱਧੇ ਕੁਇੰਟਲ ਝਾੜ ਵੱਧ ਜਾ ਰਿਹਾ ਦੱਸ ਰਹੇ ਹਲੇ। ਅਗਲੇ ਸਾਲ ਦੁਬਾਰਾ ਡਾਕਟਰ ਸਾਹਿਬ ਨੂੰ ਆ ਕੇ ਦੱਸਾਂਗੇ।
826 ਲਾ ਕੇ ਖੁਸ਼ ਹੋ?
ਹਾਂ।
826 ਲਾ ਕੇ ਖੁਸ਼ ਹੈ। ਇਹਦਾ ਮਤਲਬ ਯੂਨੀਵਰਸਿਟੀ ਜੋ ਗੱਲ ਕਹਿੰਦੀ ਹੈ, ਉਹ ਆਪਣੀ ਪਰਫਾਰਮੈਂਸ ਉਸ ਤਰੀਕੇ ਨਾਲ ਸ਼ੋਅ ਕਰ ਰਹੀ ਹੈ ਵੈਰਾਈਟੀ। ਠੀਕ ਹੈ, this is the main thing. ਹਾਂ।
ਬਿਲਕੁਲ, ਜੋ ਯੂਨੀਵਰਸਿਟੀ ਕਿਸਾਨਾਂ ਦੇ ਲਈ ਕਰ ਰਹੀ ਹੈ, ਉਹ 826 ਦਾ ਰਿਜ਼ਲਟ ਵੀ ਅੱਛਾ ਹੈਗਾ। ਹਾਲਾਂਕਿ ਬੀਜ ਥੋੜਾ ਜਿਹਾ ਜ਼ਰੂਰ ਮਹਿੰਗਾ, ਲੇਕਿਨ ਉਹਦੇ ਰਿਜ਼ਲਟ ਇਹ ਕਹਿ ਰਹੇ ਨੇ ਕਿ ਆਣਗੇ ਜ਼ਰੂਰ। ਪਰ ਇੱਥੇ ਜਿਹੜੀ ਸਮੱਸਿਆ ਹੈ, ਅੱਛਾ, ਕਿਸਾਨ ਇਹ ਕਹਿ ਰਿਹਾ ਕਿ ਸਾਨੂੰ ਫਿਰ ਕੁਆਂਟੀਟੀ ਮਿਲਦੀ ਨਹੀਂ ਤੇ ਪ੍ਰਾਈਵੇਟ ਬੀਜਾਂ ਵੱਲ ਜਾਣਾ ਪੈਂਦਾ।
ਕੁਆਂਟੀਟੀ ਦੇਖੋ, ਜਿਵੇਂ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਨਵੀਂ ਵੈਰਾਈਟੀ ਹੈ, ਰੇਟ ਥੋੜ੍ਹਾ ਜ਼ਿਆਦਾ, ਕਿੱਲਾ 2 ਕਿੱਲਾ ਲਾ ਕੇ ਦੇਖੋ। ਕੋਈ ਜ਼ਿਆਦਾ ਰਕਬੇ 'ਚ ਲਾਉਣ ਦੀ ਕਿਸੇ ਨੂੰ ਕੋਈ ਜ਼ਰੂਰਤ ਨਹੀਂ। ਜਿਹੜੀਆਂ ਤੁਹਾਡੇ ਘਰ ਦੀਆਂ ਵੈਰਾਈਟੀਆਂ ਪਹਿਲਾਂ ਪਈਆਂ ਜਾਂ ਘਰੇ ਬੀਜ ਪਿਆ, ਤੁਸੀਂ ਸਭ ਤੋਂ ਜ਼ਿਆਦਾ ਬੀਜ ਉਹੀ ਲਾਓ।
826 ਜ਼ਿਆਦਾ ਲਾਓ।
826 ਵੀ ਹੈ, 327 ਵੀ ਹੈ, 3386 ਵੀ ਹੈ। ਵੈਰਾਈਟੀਆਂ ਬਹੁਤ ਵਧੀਆ ਨੇ, ਝਾੜ ਬਹੁਤ ਵਧੀਆ ਹੈ। ਪਰ ਜਿਹੜੀਆਂ ਇਹ ਨਵੀਆਂ ਵੈਰਾਈਟੀਆਂ ਦਿੰਦੀਆਂ, ਕੋਈ ਕਿੱਲਾ 2 ਕਿੱਲੇ ਲਾ ਕੇ ਦੇਖੋ। ਜੇ ਤੁਸੀਂ ਅੱਧਾ ਕਿੱਲਾ ਲਾ ਲਓ, ਅੱਧੇ ਕਿੱਲੇ ਤੁਹਾਨੂੰ ਝਾੜ ਦਾ ਨਹੀਂ ਪਤਾ ਲੱਗਣਾ। ਜਾਂ ਤਾਂ ਪੂਰਾ ਏਕੜ ਲਾਓ ਮਿਣ ਕੇ, ਠੀਕ ਹੈ ਨਾ ਜੀ, ਫਿਰ ਤੁਹਾਨੂੰ ਇਹਦੇ ਝਾੜ ਦਾ ਪਤਾ। ਜੇ ਤੁਹਾਡੇ ਝਾੜ ਦੂਜੀਆਂ ਨਾਲੋਂ ਵੱਧ ਦੇ ਰਹੀ ਹੈ, ਫਿਰ ਉਹੀ ਸੀਡ ਤੁਸੀਂ ਆਪਦਾ ਘਰੇ ਰੱਖ ਲਓ, ਅਗਲੇ ਸਾਲ ਉਹਦਾ ਰਕਬਾ ਵਧਾ ਦਿਓ। ਇਸ ਤਰ੍ਹਾਂ ਹੀ ਹੈ।
ਬਿਲਕੁਲ, ਤਾਂ ਤੁਸੀਂ ਰਕਬਾ ਜਿਹੜਾ ਵਧਾ ਸਕਦੇ ਹੋ। ਔਰ ਇੱਥੇ ਤੁਸੀਂ ਦੇਖੋ ਕਿੰਨੇ ਜ਼ਿਆਦਾ ਕਿਸਾਨ ਜਿਹੜੇ ਨੇ ਇਨਕੁਆਇਰੀ ਕਰ ਰਹੇ ਨੇ। ਪਰ ਫਿਲਹਾਲ ਜੋ ਨਿਕਲ ਕੇ ਸਾਹਮਣੇ ਆਇਆ ਕਿ ਜਿਹੜੀ ਕਿਸਮ ਹੈ 872 ਦੀ ਗੱਲ ਕੀਤੀ ਜਾ ਰਹੀ ਹੈ, ਫਿਲਹਾਲ 1 ਕੁਇੰਟਲ, ਮਾਫ ਕਰਨਾ, 1 ਕਿੱਲੇ ਦੇ ਵਿੱਚ ਤੁਸੀਂ ਇਹਨੂੰ ਬੀਜ ਕੇ ਦੇਖ ਸਕਦੇ ਹੋ। ਭੂਮੀ ਵਿਗਿਆਨ ਕਾਊਂਟਰ ਦੇ ਉੱਤੇ ਬਲਜਿੰਦਰ ਸਿੰਘ ਜੀ ਪਹੁੰਚੇ ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਕਿਸਾਨ ਆਰਗੈਨਿਕ ਵੱਲ ਸ਼ਿਫਟ ਹੋਣਾ ਚਾਹੁੰਦੇ ਹੈ, ਪਰ ਕਿਆ ਪੰਜਾਬ ਦੀ ਮਿੱਟੀ ਇਹਦੇ ਲਈ ਤਿਆਰ ਹੈ? ਤੁਸੀਂ ਆਰਗੈਨਿਕ ਵੱਲ ਸ਼ਿਫਟ ਹੋਣਾ ਚਾਹੁੰਦੇ ਹੋ ਬਲਜਿੰਦਰ ਜੀ, ਪਰ ਲੱਗਦਾ ਕਿ ਪੰਜਾਬ ਦੀ ਮਿੱਟੀ ਤਿਆਰ ਹੈ?
ਨਹੀਂ, ਤਿਆਰ ਕਰਾਂਗੇ ਜੀ, ਯੂਨੀਵਰਸਿਟੀ ਤੋਂ ਜਾਣਕਾਰੀ ਲੈ ਕੇ ਤਿਆਰ ਕਰਾਂਗੇ। ਆਰਗੈਨਿਕ ਮੈਟਰ ਸਾਡੇ ਖਾਦਾਂ ਪਾਉਣ ਨਾਲ ਕਾਫੀ ਘਟਿਆ ਹੋਇਆ ਤੇ ਇਹਦੇ ਵਿੱਚ ਹਰੀ ਖਾਦ ਵਗੈਰਾ, ਰੂੜੀ, ਪਰਾਲੀ ਵਿੱਚ ਦੱਬਾਂਗੇ ਜੀ, ਉਹਨੂੰ ਵਧਾਵਾਂਗੇ ਜ਼ਰੂਰ ਅਸੀਂ।
ਅੱਛਾ, ਤੁਸੀਂ ਹੁਣ ਕੀ ਕੀ ਜਿਹੜੀ ਹੈ ਆਪਣਾ ਜਿਹੜੀ ਇਨਕੁਆਇਰੀ ਲੈ ਕੇ ਪਹੁੰਚੇ ਸੀਗੇ ਵਿਗਿਆਨ ਕਾਊਂਟਰ ਦੇ ਵਿੱਚ ਔਰ ਕੀ ਕੀ ਉਹਨਾਂ ਨਾਲ ਸ਼ੇਅਰ ਕੀਤੀ ਇਨਫੋਰਮੇਸ਼ਨ?
ਅਸੀਂ ਨਾ ਪਿਛਲੇ ਸਮੇਂ 'ਚ ਮਿੱਟੀ ਟੈਸਟ ਕਰਾਈ ਸੀਗੀ, ਜਿਹਦੇ ਵਿੱਚ ਆਰਗੈਨਿਕ ਮੈਟਰ ਕਾਫੀ ਘੱਟ ਆਇਆ ਜੀ, ਕਾਰਬਨ ਮਾਦਾ ਕਾਫੀ ਘੱਟ ਆਇਆ ਇਹਦੇ ਵਿੱਚ। ਤੇ ਉਹ ਕਾਰਬਨ ਮਾਦਾ ਵਧਾਉਣ ਬਾਰੇ ਗੱਲਬਾਤ ਕਰਦੇ ਸੀ ਅਸੀਂ, ਤੇ ਉਹ ਡਾਕਟਰ ਸਾਹਿਬ ਕਹਿੰਦੇ ਰੂੜੀ ਦੀ ਖਾਦ ਪਾਓ ਤੁਸੀਂ। ਪਰਾਲੀ ਅਸੀਂ ਗੰਢਾਂ ਬਣਾ ਦਿੰਦੇ ਸੀ, ਮਸ਼ੀਨ ਨਾਲ ਚੁਕਵਾ ਦਿੰਦੇ ਸੀ, ਜਿਹੜੀ ਕਿ ਬਹੁਤ ਗਲਤ ਆ। ਪਰਾਲੀ ਖੇਤ ਚੋਂ ਚੁਕਾਉਂਦੇ ਆ, ਉਹ ਵਿੱਚ ਵਾਹੁਣੀ ਚਾਹੀਦੀ ਆ, ਜਿਹਦੇ ਨਾਲ ਕਾਰਬਨ ਮਾਦਾ ਵਾਧਾ ਵਾ। ਅਸੀਂ ਉਹ 4-5 ਸਾਲਾਂ ਤੋਂ ਚੁਕਵਾ ਰਹੇ ਸੀ, ਪਰ ਹੁਣ ਉਹ ਬੰਦ ਕਰਾਂਗੇ ਚੁਕਵਾਉਣੀ, ਹੁਣ ਨਹੀਂ ਚੁਕਵਾਉਣੀ।
ਅੱਛਾ, ਸਰਕਾਰ ਤਾਂ ਕਹਿੰਦੀ ਹੈ ਕਿ ਗੱਠਾ ਬੰਨ੍ਹ ਕੇ ਤੁਸੀਂ ਫੈਕਟਰੀਆਂ ਵਾਲਿਆਂ ਨੂੰ ਦੇ ਦਿਓ, ਇਹ ਗਲਤ ਹੈ ਕਿਆ?
ਹਾਂ, ਜ਼ਮੀਨ ਲਈ ਗਲਤ ਆ ਜੀ ਇਹ।
ਅੱਛਾ,
ਹਾਂ, ਜੇ ਅਸੀਂ ਪਰਾਲੀ ਜ਼ਮੀਨ ਦੇ ਵਿੱਚ ਵਾਹੁੰਦੇ ਆ ਤਾਂ ਉਹਦੇ ਨਾਲ ਕਾਰਬਨ ਮਾਦਾ ਜ਼ਮੀਨ 'ਚ ਵਾਧਾ, ਜਿਹੜਾ ਕਿ ਪੰਜਾਬ ਦਾ ਖਤਮ ਹੋ ਚੁੱਕਿਆ। ਜੇ ਅਸੀਂ ਲਗਾਤਾਰ ਇਹਨੂੰ ਪਰਾਲੀ ਚੁਕਵਾਈ ਜਾਵਾਂਗੇ ਪੰਜਾਬ ਦੀ, ਤਾਂ ਸਾਡੀ ਜ਼ਮੀਨ ਬੰਜਰ ਹੋ ਜਾਊਗੀ।
ਅੱਛਾ, ਤੇ ਬਿਲਕੁਲ ਸਹੀ ਗੱਲ ਆ, ਉਹ ਤਾਂ ਉਲਟਾ ਆਪਣੀ ਜ਼ਮੀਨ ਦੀ ਖਾਦ ਇੱਕ ਤਰ੍ਹਾਂ ਦੀ ਬਣ ਗਈ ਹੈ ਨਾ ਪਰਾਲੀ।
ਜਿਹੜੀ ਹਾਂ ਪਰਾਲੀ ਨੂੰ ਵਿੱਚ ਵਾਹੁੰਦੇ ਆ ਤਾਂ ਖਾਦ ਬਣਦੀ ਹੈ ਜੀ, ਜੇ ਚੁਕਵਾਉਂਦੇ ਆ ਤਾਂ ਸਾਰੀ ਉਹ ਖਤਮ ਹੁੰਦੀ ਆ ਉਹ।
ਅੱਛਾ, ਤੇ ਜਿਹੜੇ ਸਾੜ ਦਿੰਦੇ ਆ ਨਾੜ ਨੂੰ ਉਹ?
ਨਹੀਂ, ਸਾੜ ਨਾਲ ਪੋਲੂਸ਼ਨ ਹੁੰਦਾ ਜੀ, ਵੈਸੇ ਪੋਲੂਸ਼ਨ ਤਾਂ ਗਲਤ ਆ।
ਤੇ ਸੋਇਲ ਵੀ ਤਾਂ ਖਰਾਬ ਹੁੰਦੀ ਹੈ ਨਾ, ਮਿੱਟੀ ਖਰਾਬ ਹੁੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ, ਸੋਇਲ ਵੀ ਖਰਾਬ ਹੁੰਦੀ ਆ।
ਬਿਲਕੁਲ। ਅੱਛਾ, ਜਿਹੜੀ ਸੋਇਲ ਆਪਣਾ ਹੁਣ ਇਹਦਾ ਤੁਸੀਂ ਸਵਾਲ ਉਹਨਾਂ ਨੂੰ ਪੁੱਛਿਆ ਸੀਗਾ ਕਿ ਮੈਂ ਕਾਰਬਨ ਕਿੱਦਾਂ ਬਣਾਵਾਂ, ਔਰ ਦੂਸਰਾ ਤੁਸੀਂ ਇਹ ਵੀ ਇੱਕ ਸਵਾਲ ਕਰ ਰਹੇ ਸੀਗੇ ਕਿ ਮੈਂ ਕਿਆ ਇੱਕਦਮ ਸ਼ਿਫਟ ਹੋ ਸਕਦਾ?
ਤੇ
ਇੱਕਦਮ ਆਰਗੈਨਿਕ ਖਾਦਾਂ ਪਾ ਕੇ ਜਿਹੜਾ ਹੈਗਾ ਉਹ ਮਿੱਟੀ ਨੂੰ ਤਿਆਰ ਕਰ ਸਕਦਾ, ਤਾਂ ਰਿਕਮੈਂਡੇਸ਼ਨ ਕੀ ਆਈ ਉਹਨਾਂ ਦੀ?
ਡਾਕਟਰ ਸਾਹਿਬ ਨੇ ਇਹ ਕਿਹਾ ਵੀ ਜਿਹੜੀ ਆਪਣੇ ਪੰਜਾਬ ਦੀ ਮਿੱਟੀ ਦੀ ਸਿਹਤ ਆ ਨਾ ਜੀ, ਇਹ ਹੌਲੀ ਹੌਲੀ ਸੁਧਰ ਸਕਦੀ ਆ, ਵੀ ਆਪਾਂ ਇੱਕਦਮ ਸ਼ਿਫਟ ਨਹੀਂ ਹੋ ਸਕਦੇ, ਵੀ ਖਾਦਾਂ ਥੋੜ੍ਹੀ ਥੋੜ੍ਹੀ ਘਟਾ ਕੇ ਇਹਨੂੰ ਅਸੀਂ 2, 3, 4 ਸਾਲਾਂ ਦੇ ਵਿੱਚ ਆਰਗੈਨਿਕ ਵਧਾ ਕੇ ਫਿਰ ਖਾਦ ਘਟਾ ਸਕਦੇ ਹਾਂ। ਅਸੀਂ ਇੱਕਦਮ ਸ਼ਿਫਟ ਨਹੀਂ ਹੋ ਸਕਦੇ ਇਹਦੇ ਉੱਪਰ।
ਅੱਛਾ, ਬਿਲਕੁਲ, ਹੁਣ ਕਿਸਾਨ ਜਿਹੜੇ ਨੇ ਅਵੇਅਰ ਹੋ ਚੁੱਕੇ ਆ, ਤੁਸੀਂ ਜਿੱਦਾਂ ਕਹਿ ਰਹੇ ਹੈਗੇ ਹੋ ਕਿ ਕਰਨਾ ਹੁਣ ਆਰਗੈਨਿਕ ਹੀ ਵੱਲ ਸ਼ਿਫਟ ਹੋਣਾ ਹੈਗਾ। ਅੱਛਾ, ਕਿਤੇ ਨਾ ਕਿਤੇ ਆਰਥਿਕ ਨੁਕਸਾਨ ਦਾ ਡਰ ਨਹੀਂ?
ਨਹੀਂ, ਅਸੀਂ ਆਰਗੈਨਿਕ ਨਹੀਂ, ਅਸੀਂ ਮੈਡੀਸਨ, ਮੈਂ ਮੈਡੀਸਨ ਪਲਾਂਟ ਉੱਪਰ ਜਾ ਰਿਹਾ ਜੀ।
ਠੀਕ ਹੈ।
ਅਸੀਂ ਅਸ਼ਵਗੰਧਾ, ਸ਼ਤਾਵਰ, ਸਫੇਦ ਮੂਸਲੀ ਇੱਧਰ ਨੂੰ ਜਾ ਰਹੇ ਹਾਂ। ਉਹਦੇ ਲਈ ਸਾਨੂੰ ਆਰਗੈਨਿਕ ਮੈਟਰ ਜ਼ਿਆਦਾ ਚਾਹੀਦਾ, ਜਿਹੜਾ ਕਿ ਪੰਜਾਬ ਦੀ ਮਿੱਟੀ 'ਚ ਹੈ ਨਹੀਂਗਾ। ਅਸੀਂ MP ਵਗੈਰਾ ਜਾਂਦੇ ਹਾਂ, ਗੁਜਰਾਤ ਜਾਂਦੇ ਹਾਂ, ਹੁਣ ਵੀ ਜਾ ਰਹੇ ਹਾਂ ਉੱਥੇ। ਉੱਥੇ ਆਰਗੈਨਿਕ ਮੈਟਰ ਜ਼ਮੀਨਾਂ ਦੇ ਵਿੱਚ ਬਹੁਤ ਆ, ਜਿਹੜਾ ਕਿ ਪੰਜਾਬ 'ਚ ਘੱਟ ਗਿਆ। ਅਸੀਂ ਉਹ ਵਧਾਉਣਾ ਚਾਹੁੰਦੇ ਹਾਂ। ਜੇ ਅਸੀਂ ਉਹ ਵਧਾਵਾਂਗੇ, ਅਸੀਂ ਫੇਰ ਇੱਧਰ ਜਾ ਸਕਦੇ ਹਾਂ, ਮੈਡੀਸਨ ਪਲਾਂਟ ਵੱਲ ਅਸੀਂ ਫੇਰ ਜਾ ਸਕਦੇ ਹਾਂ, ਜੇ ਅਸੀਂ ਆਰਗੈਨਿਕ ਮੈਟਰ ਜ਼ਮੀਨਾਂ 'ਚ ਵਧਾਵਾਂਗੇ ਆਪਣੀਆਂ 'ਚ।
ਬਿਲਕੁਲ, ਬਾਹਰਲੀਆਂ ਸਟੇਟਾਂ ਦੇ ਵਿੱਚ ਅਗਰ ਆਰਗੈਨਿਕ ਜੋ ਸਾਡੇ ਪੰਜਾਬ ਦਾ ਹੁੰਦਾ ਸੀ ਬਾਹਰਲੀਆਂ ਸਟੇਟਾਂ ਕਰ ਰਹੀਆਂ ਨੇ, ਤਾਂ ਪੰਜਾਬ ਕਿਉਂ ਨਹੀਂ? ਔਰ ਸ਼ਿਫਟ ਹੋਣਾ ਚਾਹੁੰਦੇ ਨੇ ਕਿਸਾਨ, ਔਰ ਸਭ ਤੋਂ ਵੱਡੀ ਗੱਲ ਫਸਲੀ ਚੱਕਰ ਚੋਂ ਨਿਕਲ ਜਾਣਗੇ।
ਹਾਂ, ਬਿਲਕੁਲ ਇਸੇ ਤਰ੍ਹਾਂ ਹੀ ਨਿਕਲਾਂਗੇ ਫਸਲੀ ਚੱਕਰ 'ਚੋਂ ਅਸੀਂ ਤਾਂ ਜੀ।
ਬਿਲਕੁਲ। ਅੱਛਾ, ਤੁਸੀਂ ਪਹੁੰਚੇ ਸੀਗੇ ਕਾਊਂਟਰ ਤੇ, ਕੀ ਕੀ ਇਨਫੋਰਮੇਸ਼ਨ ਸ਼ੇਅਰ ਕੀਤੀ?
ਅਜੇ ਤੱਕ ਇੱਕ ਇਹਦਾ ਕਾਰਬਨ ਮੈਟਰ ਹੈਗਾ ਵਾ ਧਰਤੀ ਦੇ ਵਿੱਚ, ਕਿਉਂ ਅਸੀਂ ਰਸਾਇਣ ਖਾਦਾਂ ਜ਼ਿਆਦਾ ਵਰਤਦੇ ਹੈਗੇ ਆ, ਉਹ ਦਿਨੋਂ ਦਿਨ ਵੱਧ ਰਹੀਆਂ ਨੇ। ਮਤਲਬ ਜੇ ਯੂਰੀਆ ਵੱਧ ਪਾਉਂਦੇ ਆ ਜਾਂ ਡਾਈ ਪਾਉਂਦੇ ਆ, DAP, phosphorus, ਉਹ ਵਧਾਈ ਵਧੀ ਜਾਂਦੀ ਹੈ ਹਰੇਕ ਵਾਰੀ, ਤੇ ਉਹਨੂੰ ਘਟਾਉਣ ਦੀ ਖਾਤਰ ਜਿਵੇਂ ਆਰਗੈਨਿਕ ਮੈਟਰ ਨੂੰ ਵਧਾਉਣ ਦੀ ਖਾਤਰ ਕਾਰਬਨ ਮੈਟਰ ਨੂੰ ਕਿਵੇਂ ਵਧੂਗਾ ਖੇਤਾਂ ਦੇ ਵਿੱਚ, ਉਹਦੇ ਬਾਰੇ ਜਾਣਕਾਰੀ ਲੈਣ ਲਈ ਸੀ ਅਸੀਂ।
ਅੱਛਾ, ਹੁਣ ਜਿਸ ਤਰ੍ਹਾਂ ਵੀਰਾ ਜੀ ਬਲਜਿੰਦਰ ਜੀ ਦੱਸ ਰਹੇ ਆ ਕਿ ਮੈਂ ਆਰਗੈਨਿਕ ਵੱਲ ਜਾਣਾ, ਇੱਕ ਤਾਂ ਮੈਂ ਫਸਲੀ ਚੱਕਰ ਚੋਂ ਨਿਕਲ ਜੂੰਗਾ, ਹੈ ਨਾ? ਨਿਕਲਣਾ ਚਾਹੀਦਾ ਕਿਸਾਨਾਂ ਨੂੰ ਫਸਲੀ ਚੱਕਰ ਚੋਂ?
ਨਿਕਲਣਾ ਚਾਹੀਦਾ, ਜੇ ਮਾਰਕੀਟਿੰਗ ਹੋਵੇ ਤਾਂ ਕਿਸਾਨ ਨਿਕਲੇ ਆਉਣ। ਕਿਸਾਨਾਂ ਤੋਂ ਹਰੇਕ ਫਸਲ ਪਹਿਲਾਂ ਲੱਗਦੀ ਨੇ, ਛੋਲੇ ਇੱਥੇ ਛੋਲੇ ਦੀ ਫਸਲ ਵੀ ਹੁੰਦੀ ਰਹੀ ਆ, ਕਮਾਦ ਵੀ ਲੋਕ ਬੀਜਦੇ ਰਹੇ, ਹਰੇਕ ਫਸਲ ਬੀਜਦੇ ਰਹੇ ਆ। ਜਦੋਂ ਉਹਦਾ ਮਾਰਕੀਟਿੰਗ ਹੋਵੇ ਤਾਂ ਹੋ ਜੂ, ਨਿਕਲੇ ਆਊ। ਸਰਕਾਰ ਮਾਰਕੀਟਿੰਗ ਦਾ ਸਿਸਟਮ ਕਰਦੇ, ਕਿਸਾਨ ਤਾਂ ਹਰੇਕ ਚੀਜ਼ ਉਗਾ ਦੂਗਾ, ਪੈਦਾ ਕਰ ਦੂਗਾ, ਪਰ ਮਾਰਕੀਟ ਵਿਕਣੀ ਚਾਹੀਦੀ ਹੈ ਨਾ।
ਬਿਲਕੁਲ, ਤਾਂ ਬਲਜਿੰਦਰ ਵੀਰ ਹੁਣੀ ਔਰ ਨਾਲ ਕਿਸਾਨ ਵੀਰ ਜਿਹੜੇ ਨੇ, ਇਹਨਾਂ ਨੇ ਇੱਕ ਟੀਚਾ ਲੈ ਲਿਆ ਕਿ ਇੱਕ ਤਾਂ ਫਸਲੀ ਚੱਕਰ ਚੋਂ ਨਿਕਲ ਜਾਂਗੇ, ਇੱਕ ਸਾਡੇ ਪੰਜਾਬ ਦੀ ਸੋਇਲ ਜਿਹੜੀ ਹੈ ਮਿੱਟੀ ਖਰਾਬ ਹੋ ਰਹੀ ਹੈ ਉਹਦੀ ਬਚਤ ਰਹੇਗੀ, ਔਰ ਦੂਜਾ ਕਿਸਾਨ ਅਗਰ ਆਰਗੈਨਿਕ ਵੱਲ ਜਾਏਗਾ ਤਾਂ ਉਹਦੇ ਲਈ ਕਈ ਆਪਸ਼ਨਾਂ ਖੁੱਲ ਜਾਣਗੀਆਂ। ਮੈਡੀਸਿਨ ਪ੍ਰਾਪਰਟੀ ਦੀ ਜਿਹੜੀ ਖੇਤੀ ਹੈਗੀ ਹੈ, ਜਿੱਦਾਂ ਅਸ਼ਵਗੰਧਾ ਹੈਗੀ ਹੈ, ਹੋਰ ਕਈ ਤਰ੍ਹਾਂ ਦੀਆਂ ਜੜੀ ਬੂਟੀਆਂ ਨੇ, ਉਹ ਅਸੀਂ ਪੰਜਾਬ ਦੀ ਧਰਤੀ ਤੇ ਉਗਾ ਸਕਦੇ ਹਾਂ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.